ਹੈਨਾ, ਬਣ ਗਿਆ ਨਹੀਂ ਸਾਡਾ ਸਾਗ।
ਹੈਲੋ ਗਾਇਸ, ਤੁਹਾਡਾ ਸਵਾਗਤ ਹੈ ਆਪਣੇ YouTube channel ਤੇ Fateh wars sandhu। ਤੋਂ ਗਾਇਸ, ਅੱਜ ਆਪਾਂ ਬਣਾਉਣ ਲੱਗੇ ਸੀ ਸਾਗ। ਦੇਖੋ ਗਾਇਸ, ਮੈਨੇ ਸੂਟ ਸਟਿਚ ਕਰਕੇ ਪਾ ਲਿਆ ਹੈ। ਕਿੱਦਾਂ ਦਾ ਸਟਿਚ ਹੋਇਆ, ਦੱਸਿਓ ਗਾਇਸ ਕਮੈਂਟ ਵਿੱਚ।
ਹੁਣ ਉੱਧਰ ਜਾਣਾ ਵੀਡੀਓ ਬਣਾਉਣ।
ਇੰਨੀਆਂ ਗੱਲਾਂ
ਇਧਰ ਮੇਰੀ ਚੁੰਨੀ ਫੜ ਕੇ ਲਿਆਉਂਦੇ ਵੀ ਆ ਜਾ।
ਮੈਂ ਘੱਲਿਆ ਕਿ ਮੈਂ ਲੈ ਆ ਛੇਤੀ, ਉਹਨੇ ਨਹੀਂ ਆਉਣਾ ਹੁੰਦਾ।
ਆ ਫੜ ਛੱਡੀ ਚੁੰਨੀ।
ਇਹ ਚ ਨਾ ਧੋਵੋ, ਬਾਲਟੀ ਚ ਪਾ ਲਓ।
ਆਹੋ, ਪੈਰ ਤਾਂ ਧੋ ਲਾ।
ਪੈਰ ਬਾਅਦ ਚ ਧੋ ਲਿਓ, ਪਹਿਲਾਂ ਸਾਗ ਧੋ
ਸਾਰਾ ਮਿੱਟੀ ਤੇ ਮਿੱਟੀ।
ਲਿਆ। ਵੇਖੀ ਇੱਕ ਸਾਗ ਚ ਕੀ ਕੀ ਆ।
ਸਾਗ ਤੇ ਕੁਛ ਨਹੀਂ ਗਾ, ਸਾਗ ਚ ਸਾਗ ਹੀ ਹੈ।
ਧੋਈਏ ਤੇ ਚੀਰੀਏ। ਮਾਂ ਪਾ ਕੇ ਵੇਖੋ ਆਉਂਦਾ ਹੁਣ।
ਆ ਤਾਂ ਅੱਗੇ ਵੀ ਗਿਆ ਸੀ, ਇੱਥੋਂ ਪੀਟੀ ਨਾਲ ਗੱਲ ਕਰਦੇ ਆ, ਇੱਥੋਂ ਆਏ ਕਰ ਤਰਸੇਮ ਜੀ, ਤਰਸੇਮ।
ਵੇਖ ਲਓ ਹੁਣ ਪਾ ਕੇ।
ਆਏ ਮੇਰੀ ਮਾਂ।
ਗੁਜ਼ਾਰੇ ਜੋਗਾ ਲੱਭ ਹੀ ਜਾਂਦਾ ਆਪਾਂ ਨੂੰ।
ਹਾਂ, ਆਪਣਾ ਵਾਧੂ ਹੋ ਜਾਣਾ ਜੇ ਗੰਢਾ ਗੁੰਡਾ ਪਾ ਲੈਣੇ ਨਾ ਉਧਰ ਵਾਂਗੂ ਵਾਹ।
ਆ ਤੇ ਘਰ ਵੀਰ ਨੂੰ ਕਿਹਾ
ਤੇਰੇ ਸਾਹਮਣੇ ਦੇਖਿਆ
ਚੇਤਾ ਨਾ ਭੁਲਾਵੇ ਵੀਰ।
ਇਹ ਹੁਣ ਉਹਦੇ ਡਿਪੈਂਡ ਕਰਦਾ, ਮੈਂ ਤਾਂ ਤੇਰੇ ਸਾਹਮਣੇ ਕਿਹਾ ਸੀ। ਕਿੰਨੀ ਮਿੱਟੀ ਲੱਥੀ ਵੇਲਾ
ਦੂਰੀ ਵਾਰੀ ਧੋ ਲਓ,
ਹੈਂ,
ਦੋ ਵਾਰੀ ਧੋ ਲਓ।
ਵਿੱਚ ਸੁੰਡੀਆਂ ਵੀ ਸੁੰਡੀਆਂ ਵੀ ਵਿੱਚ
ਹੈਂ, ਕੋਈ ਨੀ, ਖਾ ਲਾਂਗੇ, ਮੋਟੇ ਮੋਟੇ ਹੋ ਜਾਣਗੇ ਮਾਸਾ,
ਆ। ਜਿਹੜੇ ਮੋਟੇ ਉਹ ਕੀ ਕਰਨਗੇ ਸਾਡੇ ਵਰਗੇ।
ਉਹ ਪਤਲੇ ਹੋ ਜਾਣੇ।
ਆਟਾ ਗੁੰਨ ਲਿਆ,
ਆਹੋ, ਗੁੰਨ ਲਿਆ ਆਟਾ।
ਪਰਾਤ ਗਿੱਲੀ ਹੋਈ ਆ ਨਾ ਤੇ ਉਦਾਂ ਹੀ ਆ।
ਏਡੀ ਛੇਤੀ ਕਿੱਥੇ ਮੈਂ ਗੁੰਨ ਲਿਆ ਆਟਾ। ਬਾਥੂ, ਪਾਲਕ, ਸਾਗ ਦਵਾ ਦਵਾ ਪਤੀਲੇ ਚ ਪਾ ਦਈਏ, ਨਹੀਂ ਤੇ ਗਵਾਂਢੀ ਆ ਜਾਣਗੇ।
ਤਰਪਾਈ ਹੋ ਗਈ ਹੈਂ?
ਹੋਰ
ਤਰਪਾਈ ਕਿਹੜੇ ਵੇਲੇ ਕਰਤੀ?
ਤਰਪਾਈ ਕਰਕੇ ਸੁੱਤੀ ਆ।
ਲੈ,
ਵਿੱਚ ਧਨੀਆ ਵੀ ਪਾ ਲਿਆ ਮੈਂ।
ਧਨੀਆ ਪਰਮਜੀਤ ਪਾਉਂਦੀ ਹੁੰਦੀ ਸੀ।
ਹੂੰ
ਜਾਂ ਪਾਪੜ ਪਾਓ, ਆਈਸਕ੍ਰੀਮ ਲੈ ਕੇ ਆਊਗਾ।
ਇਹਦੇ ਕੂੜਾ ਜਿਹਾ ਮੈਂ ਇਹਦਾ ਸੁੱਟ ਦੋ ਪਤੀਲੇ ਚ।
ਨਹੀਂ ਚੀਰ ਲਈਏ ਮਾੜਾ ਜਿਹਾ। ਆਪਣਾ ਸਾਗ ਹੋ ਜਾਣਾ, ਪਾਲਕ ਖੋਣ ਜਾਣੀ ਗੱਲ ਵਿੱਚ ਕਿੰਨਾ ਪੱਟਿਆ ਜੀ।
ਹੂੰ ਪਾਲਕ ਮੁੱਲ ਲੈ ਆਇਆ ਕਰਾਂ।
ਮਿਲ ਜੂ ਹੁਣ।
ਸਾਰੀ ਗਰਮੀ ਆਪਾਂ ਸਾਗ ਖਾਵਾਂਗੇ। ਆਪਾਂ ਜਦੋਂ ਪਾਲਕ ਹੈਗੀ ਉਹਦਾ ਆਪਾਂ ਫਰਿੱਜ 'ਚ ਲਾ ਲੈਂਦੇ। ਵੇ ਲੜੀ, ਕੀ ਗੱਲ ਏ? ਉਹਨੂੰ ਕੀ ਕਰਨਾ ਤੁਸੀਂ?
ਐਵੇਂ ਲੜਾਈ ਦੇ ਬਹਾਨੇ ਜੇ ਲੱਭਦੇ ਰਹਿੰਦੇ ਜੇ ਬਸ।
ਫੀਡਿੰਗ ਮਤਲਬ
ਹੁਣ ਤੇ ਵਧੀਆ ਆ ਗਿਆ ਵਾ। ਬਾਹਾਂ ਜੇ ਭੀੜੀਆਂ ਕਰਨੀਆਂ ਤੇ ਕਰ ਲਓ, ਨਹੀਂ ਤਾਂ ਰਹਿਣ ਦੋ। ਕੀ ਕਰਨੀਆਂ ਹੈਂ?
ਰਹਿਣ ਦੀ ਦੇਣਾ।
ਨਹੀਂ, ਬਾਹਾਂ ਭੀੜੀਆਂ ਕੀ ਕਰਨੀਆਂ,
ਹਮ ਇੱਥੋਂ ਸਹੀ ਹੋ ਗਿਆ ਅੱਗੇ।
ਰਹਿਣ ਦੋ। ਸਾਡਾ ਗਲ ਨਿੱਕਾ ਬਣਿਆ ਨਾ।
ਹਾਂ, ਆਹ ਚੀਜ਼ ਨਿੱਕੀ ਬਣੀ।
ਇਹ ਮੈਂ ਕੱਟ ਲਿਆ ਸੀ, ਅੱਧਾ ਇੰਚ ਕੱਟਤਾ। ਰੁਪਿੰਦਰ ਕਹਿੰਦੀ ਅੱਧਾ ਕੁ ਇੰਚ ਕੱਟ ਦੀ, ਵੀ ਕਹਿੰਦੇ ਸਾਢੇ ਕੁ ਛੇ ਇੰਚ, ਤੇ ਮੈਂ ਐਵੇਂ ਕੱਟਤਾ, ਨਹੀਂ ਕੱਟਿਆ ਕਰਨਾ। ਹੁਣ ਗਾਂਹ ਨੂੰ ਪਤਾ ਲੱਗ ਗਿਆ ਨਾ।
ਜੇ ਮੇਰਾ ਜੇ ਇੱਥੋਂ ਤੱਕ ਆਉਂਦਾ ਨਾ, ਇਹਦਾ ਹੋਰ ਕਮੀਜ਼ ਸੋਹਣਾ ਲੱਗ ਜਾਣਾ, ਇੱਥੋਂ ਕੁ ਤੱਕ ਆ ਜਾਣਾ।
ਚਲੋ ਹੁਣ ਗਾਂਹ ਨੂੰ ਪਤਾ ਲੱਗ ਗਿਆ, ਕੱਟਿਆ ਨਾ ਕਰੂੰ, ਸਾਰਾ ਲਾ ਦੇ।
ਹਾਂ, ਪਿੱਛੋਂ ਸਹੀ ਆ, ਪਿੱਛੋਂ ਆਵੇ, ਪਿੱਛੋਂ ਸਹੀ ਆ, ਅੱਗੋਂ ਹੋ ਗਿਆ ਵਾ ਹਨਾ, ਬਾਕੀ ਸਹੀ ਸਾਰਾ।
ਹਾਂ ਹੂੰ ਹਾਂ, ਹੁਣ ਫਿਟਿੰਗ ਵਧੀਆ ਬਣ ਗਈ।
ਹਾਂ, ਅੱਗੇ ਨਹੀਂ ਸੀ ਸਹੀ ਬਣੀ ਫਿਟਿੰਗ।
ਉਹ ਮੈਂ ਦੁਪਹਿਰੇ ਲੱਗੀ ਰਹੀ ਨਾ ਕਰ ਤੇ ਉਹ ਮੈਂ
ਹੈਲੋ।
ਹੈਲੋ, ਸੂਟ ਮੇਰਾ ਬਣ ਕੇ ਰੈਡੀ ਹੋ ਗਿਆ।
ਮੇਰਾ ਮੰਮੀ ਵੀ ਨਾ, ਮੰਮੀ ਨੂੰ ਕੋਲ ਚੰਗਾ ਨਹੀਂ ਲੱਗਦਾ। ਸੋਹਣੀਆਂ ਲੱਗੀਆਂ ਸੀ ਨਾ ਸੂਟ।
ਕੀ ਨੀ ਚੰਗਾ ਲੱਗਾ ਮੰਮੀ ਨੂੰ?
ਓਏ ਫੇਰ ਵੀ ਬਾਵਾਂ ਭੀੜੀਆਂ ਕਰਦੇ, ਸੋਹਣੀਆਂ ਨਹੀਂ ਸੀ ਪਹਿਲਾਂ।
ਕਹਿੰਦੀ ਭੀੜੀਆਂ ਕਰਾਉਣੀਆਂ ਸੀ ਮੈਂ।
ਭੀੜੀਆਂ ਕਰਾਉਣੀਆਂ ਵਾ ਬਾਵਾਂ।
ਬਾਹਰ ਦੀ ਕਾਪੀ ਕੋਈ ਨੋਟਬੁੱਕ ਨਹੀਂ ਲਾਉਣੀ। ਮੈਸੇਜ ਆ ਗਿਆ,
ਕੀ ਕਹਿੰਦੇ?
ਹੈਲੋ।
ਬਾਹਰ ਦੀ ਨੋਟਬੁੱਕ ਨਹੀਂ ਲਾਉਣੀ ਸਕੂਲ ਦੀ।
ਉਹ ਆਪਣੇ ਦਾ ਤੇ ਫਿਰਦੇ ਰਹਿੰਦੇ ਆ।
ਹੂੰ।
ਆਹ ਅੱਧੇ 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 ਇੰਚ ਦੀ ਕਰਦਾ,
ਉੱਤੇ ਕਾ
ਕਰਦੇ ਕਰਦੇ ਹਾਂ,
ਹੋ ਗਈ ਫਿਰ।
ਰੱਖ।
ਜ਼ਿਆਦਾ ਬਣ ਕੇ ਕਰਤੀ, ਗਲ ਜ਼ਿਆਦਾ ਟਾਈਟ ਹੋ ਜਾਣਾ।
ਨਹੀਂ, ਇਹ ਕੱਪੜਾ ਵੀ ਹੋਰ ਆ ਮੈਨੂੰ ਲੱਗਦਾ, ਪ- ਪ- ਉਹਦਾ ਫਿਟਿੰਗ ਸਹੀ ਹੈ, ਪਰ ਕਾਟਨ ਦੀ ਜ਼ਿਆਦਾ ਵਧੀਆ ਆਊਗੀ ਦੂਜੇ ਦੀ, ਹਨਾ?
ਇਹ ਕੱਪੜਾ ਸਟਿਚੇਬਲ ਨਹੀਂ ਨਾ।
ਹਾਂ,
ਹੁਣ ਆ ਗਿਆ ਮਨਪ੍ਰੀਤ।
ਹੋਰ ਸੀਣਾ
ਏ
ਚੁਗਲੀਆਂ।
ਚੁਗਲੀਆਂ ਵੀ ਜ਼ਰੂਰੀ ਜ਼ਿੰਦਗੀ 'ਚ।
चुगलियां चुगलियां बिना ते हमारी जिंदगी नहीं बीतती, दिन नहीं बीतता।
ਤੂੰ ਤਾਂ ਵੱਡੀ ਚੁਗਲੀਆਂ ਵਾਲੀ ਆਈ ਹੈ ਅੱਜ।
हम्म। ਅੰਮੋ
ਚੀਜੀ ਨੇ ਕਿਹਾ ਪਾਪਾ ਨੇ ਘਰੇ ਆ ਜਾਣਾ, ਚੀਜੀ ਚੀਜੀ ਕਰਦੇ ਰਹਿਣਾ ਇਹਨਾਂ ਨੇ।
ਨਹੀਂ ਲਿਆਊਗਾ, ਐਡੀ ਗੱਲ ਤਾਂ ਨਹੀਂ ਨਾ ਲਿਆਊ।
ਉਹਨੂੰ ਕਿ ਲਿਆਈ ਜਿੱਦਾਂ ਢਿੱਡ ਟੁੱਟ ਭਰ ਜਾਵੇ ਮਾਸਾ ਸਾਡਾ ਵੀ ਨਾਲ।
ਹੁਣ ਕੇ ਫਿਰ ਦੱਸੋ ਕੀ।
ਕੀ ਮੰਗਾਈਏ ਬੇਟੇ? ਪਹਿਲਾਂ ਪਹਿਲਾਂ ਸਿਆਲ ਹੁੰਦਾ ਸੀ, ਕਦੀ ਸਪਰਿੰਗ ਰੋਲ ਖਾ ਲਾ, ਕਦੀ ਬਰਗਰ ਖਾ ਲਾ, ਕਦੀ ਨੂਡਲ ਮੰਗਾ ਲਾ। ਹੁਣ ਨੀ ਚੀਜ਼ਾਂ ਜੀ ਕਰਦਾ।
ਹੁਣ ਗਰਮੀ ਆ ਗਈ ਹੁਣ।
ਮੌਸਮ ਦੇ ਹਿਸਾਬ ਨਾਲ ਸਵਾਦ ਵੀ ਬਦਲ ਜਾਂਦੇ ਵੇਖ।
ਦੇ ਦੇ ਕੈਂਚੀ।
ਤੇ ਨਹੀਂ ਮੈਂ ਆਪਣਾ ਕੰਮ ਤੇ ਕਰਨਾ।
ਮੈਂ ਹਾਂ ਤੜਕਾ ਚੀਰਾ, ਮੈਂ
ਕੀ ਮੰਗਾਉਣਾ ਜੋ?
ਨਿਆਣਿਆਂ ਨੂੰ ਮੰਗਾ ਦਿੰਦੇ, ਆਪਾਂ ਨੂੰ ਕੀ ਮੰਗਾਉਣਾ।
ਓਏ ਪਾਣੀ ਮੈਂ।
ਪਾਣੀ ਲਿਆ, ਆਪਾਂ ਨੂੰ ਨਹੀਂ ਲੱਗਾ।
ਹਾਂ, ਹੈਲੋ ਬਿੱਲੀ।
ਨਿਆਣਿਆਂ ਲਈ ਕੁਛ ਖਾਣ ਨੂੰ ਲਈ ਆਇਓ।
ਪਰ ਉਹ ਕਰੀਮ ਰੋਲ ਆਖਣ ਦਾ ਲਈ ਆਇਓ।
ਪੂੰਡੀ।
ਗੋਪੀ ਆਖਣ ਦੀ ਮੇਰੇ ਲਈ ਵੀ ਲਈ ਆਇਓ। ਹੁਣ ਹੱਸਦੀ।
ਕੋਈ ਤਾਂ ਸੱਚੀ ਕਹਿ ਤਾ ਹੋਏ ਮੈਂ
ਤੇ ਲੈ ਫਿਰ ਮੈਂ ਹੁਣ ਤੇਰੇ ਕਹਿ ਜਿੰਨੇ ਮੰਗਾਈ ਉਹਦੇ ਨਾਲ ਲੈਣਾ। ਚਲ ਆ ਜਾ।
ਮੇਰਾ ਨਾ ਖਾਣਾ ਆਪ ਤੇ ਬਹਾਨਾ ਉਹਦਾ ਲਾਤਾ ਵਾ, ਵੀਰ ਨੂੰ ਨੀ ਪਤਾ ਸਾਰਾ।
ਮੈਨੂੰ ਪਤਾ ਨਹੀਂ ਆਉਣੀ ਹੋਣੀ।
ਬਣ ਗਿਆ ਮੇਰਾ ਸੂਟ ਸਵਾਈ, ਮੈਂ ਕਿਹਾ ਦੇ ਦੋ ਮੇਰੀ ਨਾਲ ਹੀ ਹਾਂ ਵੀ।
ਕੋਈ ਨਹੀਂ, ਇਹ ਕਿਹੜਾ ਘਰ ਛੱਡ ਚੱਲਿਆ।
ਕਿਉਂ ਜੀ ਨਹੀਂ ਲੱਗਦਾ?
ਹਾਂ ਨਾ।
ਅਰਪਣ, ਹੈਲੋ।
ਲੱਜ ਕਰਦੇ ਆਪਣ, ਇੱਕ ਲੱਜ ਕਰਦੇ, ਇੱਕ ਮੁੱਚ ਕਰਦੇ ਨਾ ਆਪਣ। ਇੱਥੇ ਪੁੱਤੋ, ਇੱਥੇ। ਹਾਂ।
<laughs>
ਹਮ, ਵੀਰਾ ਕੀ ਕਰਦਾ ਕਿ ਵੀਰੇ ਨੂੰ ਕਿ ਇੱਧਰ ਆ ਜਾ ਵੀਰੇ।
ਅਰਪਣ, ਇੱਧਰ ਵੇਖ। ਤੂੰ ਨਹੀਂ ਸਵੇਰੇ ਲਾ ਕੇ ਦਿੱਤੀ ਸੀ ਇਹਨੂੰ ਫਰੋਜ਼ ਕਲਰ ਵਾਲੀ।
ਮੇਰੇ ਵੀ ਲਾਓ ਆਦੀ ਹੁਣ। ਅਰਪਣ, ਆਲੂ ਨਹੀਂ ਖਰਾਬ ਕਰਨੇ, ਮੈਂ ਫੈਂਟੀ ਲਾ ਦੇਣੀ, ਲਾਡੀਆਂ ਬਹੁਤ ਹੋ ਗਈਆਂ ਹੁਣ। ਆਲੂ ਪੀਰਾਂ ਦਾ ਖਾਣਾ ਮੈਂ, ਆਲੂ ਪੀਰ। ਅਸੀਂ ਸਾਗ, ਅਸੀਂ ਸਾਗ ਖਾਣਾ।
ਹੁਣ ਦੋ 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 ਉਧਰ ਵੇਖੋ। ਅਰਪਣ, ਉਧਰ ਵੇਖੋ।
ਅਰਪਣ ਪੁੱਤ, ਨਹੀਂ ਆਲੂ ਖਰਾਬ ਕਰਨੇ, ਫਿਰ ਮੈਂ ਤੈਨੂੰ ਪਤਾ ਹੈਗਾ ਕੁੱਟ ਪੈ ਜਾਣੀ ਤੈਨੂੰ ਮੇਰੇ ਕੋਲੋਂ।
ਹਰਸ਼ ਦੀ ਮੰਮੀ ਕੀ ਕਹਿੰਦੀ?
ਆਂਦੀ ਵੀਡੀਓ ਨਹੀਂ ਬਣਾਉਂਦੀਆਂ।
ਫੇਰ ਵੀਡੀਓ ਦਾ ਪੰਗਾ ਸ਼ੁਰੂ ਕਰਤਾ ਤੁਸੀਂ ਦੋਨੋਂ ਨੇ। ਫਿਰ ਮੈਨੂੰ ਕਿਆ ਕਰਨਾ ਵਾ, ਕਰਦੇ ਉਹ ਕਰਦੇ।
ਤੂੰ ਸਿਰਫ ਹੁਣ ਪੜ੍ਹਾਈ ਕਰਨੀ ਬਸ, ਹੁਣ ਸਕੂਲ ਲੱਗ ਜਾਣੇ।
ਸੋ ਸੀਰੀਅਸ ਯਾਰ, ਸੋ ਸੀਰੀਅਸ।
ਤੇਰੀ ਵਰਦੀ ਪ੍ਰੈਸ ਕਰਨੀ ਹੈ।
ਕਿਹੜਾ ਕਮੀਜ਼ ਪਾ ਕੇ ਜਾਣਾ ਮੈਂ? ਉਹ ਦੋਵੇਂ ਤਾਂ ਇਕੱਠੇ ਹੀ ਹੋ ਗਏ ਆ ਯਾਰ।
ਨਹੀਂ, ਮੈਂ ਦੁਬਾਰਾ ਧੋਤੇ ਹੀ, ਅੱਗੇ ਨਾ ਫਰਕ ਪਿਆ।
ਉਹ ਪੂਰੀਆਂ ਬਾਹਾਂ ਵਾਲਾ ਪਾ ਜਾ।
ਗਰਮੀ ਲੱਗਣੀ।
ਕੁਛ ਨੀ ਹੁੰਦਾ।
ਮੈਨੂੰ ਨੀ
ਕਾਲੀਆਂ ਜਿਹੀਆਂ ਬਾਹਾਂ ਹੋ ਜਾਂਦੀਆਂ ਫਿਰ, ਮਸਾਂ ਕਿਤੇ ਥੋੜੀਆਂ ਬਾਲੀਆਂ ਚਿੱਟੀਆਂ ਹੋਈਆਂ।
ਹੂੰ ਹੂੰ ਇੰਨੇ ਪਖੰਡ ਨਹੀਂ ਕਰੀਦੇ ਹੁੰਦੇ, ਕਾਲਾ ਗੋਰਾ ਰੰਗ ਰੱਬ ਦੇ ਬਣਾਏ।
ਹੂੰ। ਨਹੀਂ ਅੰਮੀ, ਮੈਨੂੰ ਕਾਲਾ ਗੋਰਾ ਠੀਕ, ਚੱਲ ਕੋਈ ਨਹੀਂ, ਪਰ ਨਾ ਭੈੜੀਆਂ ਲੱਗਦੀਆਂ ਇੰਦਾ ਫਿਰ।
ਮੈਨੂੰ ਕੀ, ਜਿਹੜਾ ਮਰਜ਼ੀ ਪਾ ਲਾ, ਜੇ ਤੂੰ ਚੱਲ ਸਕਦੀ, ਨਹੀਂ ਗਰਮੀ ਲੱਗਦੀ ਪਾ ਜਾ, ਮੈਨੂੰ ਕੀ ਸਿਰ ਦਰਦੀ।
ਐਵੇਂ।
ਪਰ ਮੈਨੂੰ ਇੱਕ ਵਾਰੀ ਦੱਸ ਦੇ ਵੀ ਉਹੀ ਪਾਉਣਾ, ਮੈਂ ਤੜਕੇ ਵਾਰੀ ਵਾਰੀ ਪ੍ਰੈਸ ਨਹੀਂ ਕਰਨਾ, ਕਿਉਂਕਿ ਟਾਈਮ ਤਾਂ ਉਹਨਾਂ ਕਿ ਸਵੇਰੇ ਹੋਣਾ ਸਕੂਲ ਤੇ।
ਠੀਕ ਹੈ, ਠੀਕ ਹੈ, ਮੈਂ ਉਹੀ ਪਾਉਣਾ, ਉਹੀ ਪਾਉਣਾ, ਉਹੀ ਪਾਉਣਾ ਹੈ, ਉਹੀ ਪਾਉਣਾ ਹੈ, ਉਹੀ ਪਾਉਣਾ ਹੈ। ਹੋਰ ਮੇਰੇ ਜਿਹੜਾ ਦੋ ਸੂਟ ਉਹ ਪਤਲੇ ਬੜੇ ਆ, ਹੁਣ ਤਾਂ ਬੜੇ ਲੱਗਦੇ ਬੜੇ। ਅੰਮੀ, ਨਵਾਂ ਸੂਟ ਸਵਾਉਣਾ, ਚਾਚੇ ਨੂੰ ਕਹਿ ਸੀ ਦੇ।
ਲੈ।
ਕਹਿ ਦੇ ਉਹਨੂੰ।
ਤੇ ਨਾ ਤੇ ਸੀ ਲੈ, ਫਿਰ ਸੀ ਲਾਂਗੇ। ਆ ਕੀ ਡੋਲੀ ਓਏ? ਹਾਂ ਬਾਦਸ਼ਾਹ।
ਆ ਗਈ।
ਦੀ ਬਣਾਈ ਮੈਂ ਬੜੀ ਵਧੀਆ ਆ।
ਹਾਂ।
ਤੂੰ ਵੀ ਸੀ ਲੈਣੀ ਨੇ।
ਹਾਂ।
ਮਾੜਾ ਵੀ ਆਸੀ ਦੇ ਆਇਆ ਗਾ ਗਰਮੀਆਂ ਵਾਲਾ।
ਹਾਂ।
ਲਿਆ ਨਾ ਖੜਾ ਜੀ ਆ ਕੀ
ਹਾਂ।
ਬੀਬਾ ਭਾਬੀ ਟੁੱਟੀ ਹੂ।
ਪਾਪਾ ਨੂੰ ਕਰਤਾ ਫੋਨ।
ਟੁੱਟੀ ਹੂ।
ਮੈਂ ਕਿਹਾ ਲਈ ਆਈ ਚੀਜ਼।
ਇਹਨੇ ਮਾਰਦੇ ਨਹੀਂ ਮੁੰਡੇ ਦੇ ਛਿਲਤੋ ਜੀ ਗੜੀਆਂ। ਆ ਫੜੋ, ਇਹ ਦੇਖੋ, ਆਹ ਕੀ ਹੈ ਚ ਵੇਖੀ ਹੈ।
ਆਨੰਦਪੁਰੋਂ ਆਏ।
ਕੌਣ?
ਆਓ ਚਾਚੀ ਹਰਪ੍ਰੀਤ ਹਰੀ।
ਉਹ ਲੈ ਚਾਚੀ ਹਰਪ੍ਰੀਤ ਅਨੰਦਪੁਰ ਕਿਹੜੇ ਚਲ ਗਏ?
ਹੂੰ। ਮੱਛਾ ਤੋਂ ਅਗਲੇ ਦਿਨ ਗਏ।
ਕਿੱਥੋਂ ਗਏ?
ਕੌਣ ਕੌਣ?
ਗੱਡੀ ਤੇ ਹੀ ਸਾਰੇ।
ਕਿੱਥੇ ਗਏ?
ਹੂੰ।
ਵੇ ਆ ਲੈ ਪ੍ਰਸ਼ਾਦ। ਨਹੀਂ ਆ ਜਾ।
ਹੁਣ ਤੈਨੂੰ ਨਿਆਣਿਆਂ ਦੇ ਸਕੂਲ ਜਾਣ ਦਾ ਫਿਕਰ ਪੈ ਗਿਆ। ਬੈਗ ਧੁੱਪ ਗਏ, ਲਾਸਟ ਡੇ, ਸਾਰੀਆਂ ਛੁੱਟੀਆਂ ਲੰਘ ਗਈਆਂ। ਹੁਣ ਆਪਾਂ ਬੈਗ ਧੋਣ ਲੱਗੇ ਇਹਨਾਂ ਦੇ। ਇੱਧਰ ਆਪਾਂ ਬਣਾਉਣ ਲੱਗੇ ਆ, ਇੱਕ ਬੰਨੇ ਲਾਉਣ ਲੱਗੇ ਆ ਸਾਗ ਨੂੰ ਤੜਕਾ ਤੇ ਇੱਧਰ ਆਪਾਂ ਬਣਾਉਣ ਲੱਗੇ ਆ ਬੱਚਿਆਂ ਵਾਸਤੇ ਪਨੀਰ ਦੀ ਸਬਜ਼ੀ, ਕਿਉਂਕਿ ਸਵੇਰੇ ਬੱਚਿਆਂ ਨੇ ਸਕੂਲ ਜਾਣਾ ਤੇ ਤੁਹਾਨੂੰ ਪਤਾ ਹੀ ਹੈ ਸਕੂਲ ਜਾਣ ਦਾ ਸ਼ਾਮਾਂ ਨੂੰ ਹੀ ਆਪਾਂ ਨੂੰ ਫਿਕਰ ਪੈ ਜਾਂਦਾ ਹੈ ਕਿ ਕੀ ਬਣਾਉਣਾ ਹੈ, ਸਵੇਰੇ ਕੀ ਭੇਜਣਾ ਹੈ।
ਹਾਂ, ਉਹ ਘੋਟਣ ਵਾਲਾ।
ਹੂੰ, ਹੋ ਗਿਆ।
ਹਾਂ।
ਮੰਮੀ ਨਾ ਘੋਟੋ ਕਿ ਮੈਂ ਘੋਟਾਂ?
ਨਹੀਂ,
ਉਹਦੇ ਚ ਮਾਸਾ ਕਰਨ ਪੈਣਾ, ਅੱਧੀ ਕੱਲੀ ਮਾਸਾ ਹੋਣਾ ਹੋ ਗਿਆ ਨਾ।
ਸਬਜ਼ੀ ਤੇ ਖੀਰੇ ਚੀਰੇ ਹੀ ਨਹੀਂ ਲਿਆਂਦੇ ਪਏ।
ਇੱਥੇ ਰੱਖੋ ਬਾਹਰ, ਚੀਰੇ ਚੇਤਾ ਭੁੱਲ ਜਾਂਦਾ ਬਾਅਦ ਚ ਫਿਰ। ਖੀਰੇ ਬਾਹਰ ਰੱਖ ਦੋ, ਫਰਿੱਜ 'ਚ ਹੀ ਪਏ ਰਹਿ ਜਾਂਦੇ, ਮੇਰੇ ਕੇ ਚੇਤਾ ਹੀ ਭੁੱਲ ਜਾਂਦਾ ਉਹਨਾਂ ਦੇ ਖਾਣ ਦਾ।
ਮੈਂ ਤੜਕਾ ਜਿਹਾ ਪਾ ਕੇ।
ਟਾਈਮ ਕਿੰਨਾ ਹੋ ਗਿਆ? ਛੇ, ਸਾਢੇ ਪੰਜ ਹੋਏ, ਅੱਧਾ ਘੰਟਾ ਪਿਆ। ਲੈ ਮੈਂ ਤੜਕਾ ਪਾਉਂਦਾ ਇੱਥੇ। ਮੰਮੀ ਨਹੀਂ ਹੈਗੀ ਸਾਗ ਲੱਗ
ਕੋਈ ਨਿਸ਼ਾਨ ਉਹ ਘੋਟਣ ਵਾਲਾ ਹੀ ਹੈ ਬਸ। ਹੁਣ ਮੈਂ ਘੋਟ ਕੇ ਤੜਕਾ ਭੁੱਜ ਜਾਂਦਾ ਤੇ ਕੜਾਹੀ 'ਚ ਪਾ ਲਿਆਉਣਾ।
ਤਾਂ ਪੈ ਨਹੀਂ
ਅੱਜ ਪਾ ਦਾਂ ਇੱਧਰ।
ਇੱਕ ਕੜਛੀ ਹੋਰ ਚਾਹੀਦੀ।
ਹਾਂ ਜੀ, ਨਾ ਸਿੱਪੀ ਲੈ ਲਾ।
ਇੱਕ ਨਿਆਣੇ ਸਾਡੇ ਸਾਗ ਨਹੀਂ ਖਾਂਦੇ, ਪਖੰਡ ਕਰਦੇ ਉਹਦਾ। ਕੋਈ ਨੂੰ ਬੋਲਦੇ ਹਰੀ ਸਬਜ਼ੀਆਂ ਖਾਣੀ ਚਾਹੀਏ, ਹਰੀ ਸਬਜ਼ੀਆਂ ਖਾਂਦੇ ਨਹੀਂ, ਕੋਈ ਵੀ ਨਹੀਂ ਹਰੀ ਸਬਜ਼ੀ ਖਾਂਦੇ।
ਤੇ ਆ ਖਾਂਦੇ ਹੁਣ ਖਾ ਕੇ ਤੇ ਪੰਗਾ ਕਰਦੇ ਨੇ।
ਦੋ ਦੋ ਸਬਜ਼ੀਆਂ ਬਣਾਉਣੀਆਂ ਪੈਂਦੀਆਂ ਜਿੱਦਾਂ ਆਲੂ ਸਾਗ ਹੋ ਗਿਆ, ਸਾਗ ਹੈ।
ਤਾਂ ਮੈਂ ਜਾਵਾਂ ਜਾਵਾਂ ਮੈਂ ਆ ਗਈ ਆ।
ਚੱਲ।
Bye hi mother.
ਆਪਾਂ ਸਾਗ ਲਾਈ ਕੋਟਾ ਤੇ।
ਇੰਨਾ ਕੀ ਬਣਾਇਆ ਸਾਗ?
ਤੇ ਤੁਸੀਂ ਤਾਂ ਖਾਣਾ ਨੀ, ਬਣਾ ਕੇ ਕਰ।
ਪਾਣੀ ਕਿਉਂ ਪਾਇਆ ਈ ਵਿੱਚ?
ਤੇ ਕਾਹਦੇ ਚ ਬਣਦਾ ਹੁੰਦਾ ਸਾਗ?
ਆਟੇ ਨਾਲ ਨਹੀਂ ਬਣਦਾ?
ਆਟੇ ਦਾ ਤੇ ਆਲਣ ਪਾਈਦਾ।
ਹਾਏ, ਮੈਂ ਥੱਕ ਗਈ।
ਸਾਗ ਬਣ ਕੇ ਤਿਆਰ ਹੈ ਹਮਾਰਾ।
ਹਮ।
ਲੈ ਮੈਂ ਦੁਬਾਰਾ ਚੌਲ ਖਾਣ ਲਈ।
ਮੈਨੂੰ ਬਣਾਉਂਦੇ ਬਣਾਉਂਦੇ ਟਾਈਮ ਭੁੱਖ ਲੱਗ ਗਈ। ਕੁਛ ਖਾਣ ਨੂੰ ਲੱਭ ਗਿਆ, ਚੌਲ ਲੱਭ ਗਏ, ਖਾ ਹੀ ਜਾਂਦੇ ਆਪਾਂ।
ਤੂੰ ਖਾਈ ਜਾ, ਤੂੰ ਕਿਹੜਾ ਮੋਟੀ ਹੋਣਾ।
ਹੈਂ?
ਤੂੰ ਖਾਈ ਜਾ, ਤੂੰ ਕਿਹੜਾ ਮੋਟੀ ਹੋਣਾ।
ਤੂੰ ਨਹੀਂ ਹੁੰਦਾ।
ਆਹੋ।
ਤੁਸੀਂ
ਪਾ ਲਈਏ ਟਮਾਟਰਾਂ ਦਾ ਲਾਲ ਹੋ ਗਿਆ।
ਹੂੰ ਬੈਠਾ ਹੀ ਸੱਟ ਲਵਾ ਕੇ। ਖਾਣੇ ਆ ਯਾਰ, ਆਣਾ ਕਰਿਆ ਕਰੋ, ਮੈਨੂੰ ਖਾਣਾ ਨਾ।
ਦੁੱਧ ਨਹੀਂ ਹੈਗਾ, ਦੁੱਧ ਪਾ ਕੇ ਸਵਾਦ ਲੱਗਦੇ।
ਉਹ ਪਾ ਲਓ ਮਾਸਾ ਦਾ ਨਹੀਂ ਕਰੇ।
ਦਹੀਂ ਨਹੀਂ ਪਾਇਆ ਵਿੱਚ ਅਜੇ? ਲੈ ਸਾਗ ਦਾ ਤੜਕਾ ਵੀ ਲਾ ਦਈਏ, ਕਿਤੇ ਥੱਲੇ ਨਾ ਲੱਗ ਜਾਂਦਾ ਵੇ। ਮਿਰਚਾਂ ਪਾ ਦਾਂ ਵਿੱਚ?
ਹਾਂ,
ਮਿਰਚਾਂ ਮੈਂ ਪਾਈਆਂ ਹੋਈਆਂ।
ਮਿਰਚਾਂ ਪਾ ਦੇਣੀ ਨਾ, ਭੁੱਜ ਜਾਣਗੀਆਂ। ਆਸਮੀ, ਤੂੰ ਖੀਰਾ ਚੀਰ ਚੌਲ ਖਾ ਕੇ ਚੰਗਾ, ਮੁੜ ਕੇ ਰਾਤ ਨੂੰ ਰਹਿ ਜਾਂਦਾ।
ਹਾਂ।
ਇਹ ਜਲੇਬਾਂ ਵਾਲਾ ਕਲਰ ਜਿਹੜਾ ਅਸੀਂ ਚੌਲਾਂ 'ਚ ਪਾਇਆ ਹੋਇਆ।
ਵਿੱਚ ਇੱਕ ਗੰਢਾ ਚੀਰ ਲੈ, ਇੱਕ ਟਮਾਟਰ ਚੀਰ ਲਾ।
ਜਦੋਂ ਤੁਹਾਨੂੰ ਵੀ ਤੁਹਾਨੂੰ ਵੀ ਕਿਹੜਾ ਰੰਗ ਨਾ ਲੱਭੇ, ਚੌਲਾਂ ਵਾਲਾ ਰੰਗ ਨਾ ਲੱਭੇ, ਜਲੇਬਾਂ ਵਾਲਾ ਪਾ ਲਿਆ ਕਰੋ।
ਲੱਭੇ ਲੱਭੇ ਨਹੀਂ ਤੇ ਕੀ ਕਰੀਏ ਹੁਣ?
ਅਸੀਂ ਖਾ ਥੋੜਾ ਜਿਹਾ।
ਆਸਮੀ, ਪਰੇ ਹੋ ਵਿੱਚ, ਤੂੰ ਆਪਦੇ ਘਰ ਦਾ ਘੜਾ ਆ।
ਆਹੋ।
ਛੇਤੀ ਕਰ ਦੇ।
ਤੂੰ ਵੀ ਪਾਉਣਾ?
ਮੇਰੇ ਤੇ ਮਾਸਾ ਵੀ ਰਹਿ ਗਏ, ਚ ਪਾ ਦੋ, ਹੋਰ ਖਾ ਲੈਂਦੇ। ਨਿਆਣਿਆਂ ਖਾਧੀ ਨਹੀਂ ਮੇਰੇ ਨੇ।
ਨਹੀਂ, ਵਾਰਸ ਨੇ ਮੇਰੇ ਕੋਲ ਖਾਧੇ ਆ।
ਉਹਦੇ ਨੇ ਨੀ ਲਾਇਆ ਹੁਣ।
ਵਾਰਸ ਮੇਰੇ ਕੋਲ ਆਇਆ, ਮੈਂ ਵਾਰਸ ਲਏ। ਮੈਂ ਤੇ ਦੁਬਾਰਾ ਆਪਣੇ ਹੋਰ ਪਾ ਕੇ ਲਏ। ਆਹ ਤਾਂ ਆਪ ਭੁੱਖ ਭੁੱਖ ਕਰਨ ਡਿਆ ਸੀ ਤੇ ਮੈਂ ਹਾਂ। ਵਧੀਆ ਰਹਿ ਜਾਣੀਆਂ ਤੁਹਾਡੇ ਪੈਰ ਤੋਂ।
अब मैं चीरने लगी हूँ सलाद।
ਚੀਰ ਚੀਰ ਛੇਤੀ, ਮੈਂ ਸ਼ਾਮਾਂ ਨੂੰ ਜ਼ਿਆਦਾ ਭੁੱਲ ਜਾਂਦਾ, ਚਾਚੂ ਰੌਲਾ ਪਾਉਂਦਾ।
ਹਾਂ ਪੁੱਤ, ਕੀ ਕਰਨਾ? ਹੋਰ ਜਾਣਾ ਕਰ ਪਾਣੀ ਕੋਲ
ਨਹੀਂ, ਆ ਟਮਾਟਰ ਦੇ ਵਿੱਚ ਮਿਕਸ ਹੋ ਜਾਣਗੇ ਨਾ, ਫਾੜੀਆਂ ਹੀ ਰਹਿ ਗਈਆਂ। ਫਿਰ ਪਾਣੀ ਪੈ ਗਿਆ ਨਾ, ਘੁਲ ਜਾਣਗੇ।
ਮੇਰਾ ਥੱਲੇ ਨਾ ਲੱਗ ਜੇ ਸਾਗ ਦੇ।
ਤੈਨੂੰ ਬੰਦ ਕਰਕੇ ਆਉਣਾ।
ਬੰਦ ਤੇ ਕਰ ਪੀਟਰ ਨਹੀਂ ਲੱਗਦਾ ਥੱਲੇ।
ਹੁਣ ਜਾਵਾਂ ਮੈਂ?
ਬਸ ਬਸ ਚੱਲ ਜਾ ਹੁਣ।
ਆ ਵੀ ਰਿੱਝਣ ਲੱਗੀ, ਆਲੂ ਸੁੱਟ ਦੋ ਵਿੱਚ, ਬਾਕੀ ਬਸ।
ਮੈਂ ਕਿਹਾ ਗੜਕਾ ਜਿਹਾ ਲਵਾ ਕੇ ਨਾ ਆਲੂਆਂ ਨੂੰ ਫੇਰ ਪਾਵਾਂਗੇ ਹਰੀ ਜੀ, ਹਨਾ? ਆਈ ਤਾਂ ਪਤਾ ਨੀ ਕੀ ਗੋਲੀ ਵੱਜ ਗਈ, ਸਾਫ਼ ਕਰਨ ਵਾਲਾ ਹੋਇਆ।
ਹੂੰ, ਇਹ ਵੀ ਚੱਲਦਾ, ਘੱਟ ਚੱਲਦਾ ਆ, ਚੱਲਦਾ। ਚਾਹ ਚੁਗਣਾ ਜ਼ਿਆਦਾ। ਕੀ ਧਰਨਾ ਹੈ?
ਮਾੜਾ ਕੋਸਾ ਕਰਕੇ ਪਾਇਆ।
ਅੱਜ ਸਵਾਦ ਬਣਿਆ ਸੀ ਦਹੀਂ। ਜਿਹੜਾ ਉਹ ਦੁੱਧ ਦੇ ਕੇ ਜਾਂਦੇ ਨਾ ਦੀਦੀ, ਉਹ ਪਾ ਲਿਆ ਕਰੋ ਵਿੱਚ।
ਨਹੀਂ, ਅੱਜ ਨਾ ਮੈਂ ਮਾੜਾ ਜਿਹਾ ਨੰਗਾ ਹੀ ਰੱਖਿਆ ਹੀ ਖਾਣ ਇੱਥੇ ਸਲੈਬ ਤੇ ਰੱਖਿਆ ਸੀ, ਪੱਖੇ ਦੀ ਵਾਪ ਹੋਵੇ ਤੇ
ਇੱਕ ਦਿਨ ਦੀ ਸਬਜ਼ੀ ਬਣਾਈ ਤੇ
ਤੇ ਮੈਂ ਕਿਹਾ ਸਾਗ ਵੀ ਖਵਾਵਾਂਗੇ ਤੇ ਨਿਆਣੇ ਸਾਗ ਖਵਾ ਖਾਂਦੇ ਨੇ।
ਮੰਮੀ, ਫਰਿੱਜ 'ਚ ਨਾ ਰੱਖੀ ਯਾਰ, ਨਹੀਂ ਮੈਨੂੰ ਸਵਾਦ ਨਹੀਂ ਲੱਗਦਾ।
ਹਾਂ, ਕਿਉਂ?
ਤੇ ਹੁਣ ਗਾਂਹ ਫਰਿੱਜ 'ਚ ਰੱਖਿਆ ਕਰਨਾ।
ਠੰਡਾ ਬੜਾ ਲੱਗਦਾ ਫਿਰ।
ਤੇ ਆ ਕਿੱਦਾਂ?
ਵੇਖ ਆਓ, ਸਾਗ ਨਾ ਥੱਲੇ ਲੱਗ ਜਾਣੀ ਤੇ ਸਮੈਲ ਆਉਣ ਲੱਗ ਜਾਣੀ।
ਚੱਲ ਜਾ ਮੰਮੀ, ਐਵੇਂ ਆਪਣੀ ਸਬਜ਼ੀ ਖਰਾਬ ਕਰਕੇ ਬਹਿ ਜੂਗੀ ਸਾਡੇ ਕੋਲ। ਬਾਅਦ 'ਚ ਸਾਨੂੰ ਹੀ ਗਾਲਾਂ ਕੱਢੇਂਗੀ ਅਸੀਂ ਕਰ ਦੋ।
ਤੂੰ ਖੀਰਾ ਧਿਆਨ ਨਾਲ ਚੀਰ, ਗੱਲਾਂ ਜ਼ਿਆਦੀਆਂ ਕਰਨ ਦਈ। ਗੋਲ ਗੋਲ ਚਾਹੀਦਾ, ਗੋਲ ਗੋਲ, ਓਕੇ?
ਚੱਲਦੇ ਲੈਂਦੇ
ਪੂਰਾ ਗੋਲ ਗੋਲ ਚੀਰਨਾ,
ਹੂੰ ਤੁਸੀਂ ਉਸ ਵਿਖਾਉਣਾ ਕਿਤੇ?
ਇੱਧਰ ਉੱਧਰ ਨੂੰ ਨਹੀਂ ਜਾਣਾ ਚਾਹੀਦਾ। ਉਹ ਇਹਦਾ ਵਿਖਾਉਣਾ ਹੈ ਪਹਿਲਾਂ, ਐ ਪਲੇਟ 'ਚ ਸਜਾਵਾਂਗੇ ਤੇ ਫੇਰ ਹੀ ਪਤਾ ਲੱਗੂਗਾ ਨਾ ਖੀਰਾ ਖਾਣ ਦਾ। ਜੇ ਉਹ ਟੁੱਟਾ ਇੱਧਰ ਉੱਧਰ ਨੂੰ ਜਾਂਦਾ ਹੈ ਨਾ, ਫਿਰ ਪਲੇਟ ਵੀ ਇੱਧਰ ਉੱਧਰ ਨੂੰ ਚੱਲ ਜਾਣਾ ਆਪਣਾ। ਓਕੇ ਬੇਟਾ,
ਓਕੇ ਬੇਟਾ।
ਚੱਲ ਮੈਂ ਚੱਲੀ ਹੁਣ ਆਪਣਾ ਸੂਟ ਸਟਿਚ ਕਰਨ। ਮੇਰਾ ਸੂਟ ਸਟਿਚ ਕਰਨਾ ਹੈ।
ਹਾਂ, ਸੂਟ ਸਟਿਚ ਕਰਨਾ।
ਹੇ ਹੇ ਕੀ ਮੈਂ ਸੂਟ ਸਟਿਚ ਕਰਨ ਲੱਗੀ ਆਪਣਾ।
ਜਾਓ।
ਥੋੜੀ ਜਿਹੀ ਹੈਲਪ ਕਰਾਉਣ ਆਈ ਹਾਂ ਤੁਹਾਡੇ ਨਾਲ, ਮਾਵਾਂ ਧੀਆਂ ਨਾਲ।
ਓਕੇ ਬਾਏ। ਕੀ ਚਿਕਨ ਤੇ ਟਮਾਟਰ ਵੀ ਚੀਰਨਾ?
ਨਹੀਂ, ਐਡੇ ਕਿਹੜੇ ਆਪਣੇ ਘਰ ਗੈਸਟ ਆਏ ਆ, ਗੰਢਾ ਤੇ ਟਮਾਟਰ ਵੀ ਚੀਰਨਾ ਹੈਂ।
ਨਹੀਂ, ਇੱਕ ਗੰਢਾ ਚੀਰ ਲੋ, ਇੱਕ ਗੰਢਾ ਚੀਰ।
ਸਾਗ ਨਾਲ ਗੰਢਾ ਕੌਣ ਖਾਂਦਾ?
ਮੈਂ ਖਾਂਦੀ
ਸਾਗ ਨਾਲ ਗੰਢਾ ਨਹੀਂ ਚੀਰੀਦਾ।
ਆਹ ਨਹੀਂ ਵੇਲਾ ਬੰਦ ਕੀਤਾ ਲੱਗ ਗਏ।
ਮੈਨੂੰ ਤੁਸੀਂ ਕਹਿ ਕੇ ਨਹੀਂ ਗਿਆ। ਮੈਨੂੰ ਹੁਣ ਕੀਤਾ ਕਿੰਨਾ ਗਰਮ ਹੈ।
ਹੁਣ ਜ਼ਿਆਦਾ ਤੱਤਾ ਹੋ ਗਿਆ, ਠਹਿਰ ਕੇ ਲਾਉਂਦੇ ਜ਼ਿਆਦਾ।
ਚਲੋ, ਹਾਂ। ਤੜਕਾ ਭੁੱਜ ਕੇ
ਹਾਰ ਪੁੱਜਣਾ ਨਹੀਂ ਪੈਣਾ, ਜਲਦੀ ਕਰ ਯਾਰ। ਓਏ ਅੰਮੀ ਲੜੀ ਹੋ।
ਸਾਡਾ ਸਾਗ ਝਾਗ ਆ ਗਿਆ ਕੀ ਹੋ ਗਿਆ ਹੈਨਾ? ਬਣ ਗਿਆ ਨਹੀਂ ਸਾਡਾ ਸਾਗ?
ਹਮ।
ਸਾਗ ਹੋਵੇ ਇਦਾਂ ਦਾ ਜਿਹੜਾ ਮਟਰ ਜਿਹੜਾ ਸਿਆਲ ਚ ਨਾ ਸਾਰਾ ਸਾਰਾ ਦਿਨ ਹੀ ਲੱਗੇ ਰਹੀਦਾ।
ਆਹ।